ਮੈਨੂੰ ਇਹ ਦੱਸਦਿਆਂ ਖੁਸ਼ੀ ਆ ਕਿ ਵਿਧਾਨ ਸਭਾ ਨਾਭਾ ਦੇ ਪਿੰਡ ਪਹਾੜਪੁਰ ਦੇ ਵਿੱਚ ਸਮੁੱਚੀ ਪੰਚਾਇਤ, ਜਿਹਦੇ ਵਿੱਚ ਰੁਪਿੰਦਰ ਕੌਰ ਜੀ ਸਰਪੰਚ ਨੇ, ਆਲਰੇਡੀ ਪਹਿਲਾਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸੀਗੇ ਜੀ। ਇਹਨਾਂ ਨੂੰ ਛੱਡ ਕੇ ਜਿਹੜੇ ਪੰਚਾਇਤ ਮੈਂਬਰ ਨੇ ਜੀ ਸੱਤ, ਇਹਦੇ ਵਿੱਚ ਸਰਬਜੀਤ ਕੌਰ, ਪ੍ਰੇਮ ਸਿੰਘ ਜੀ, ਗੁਰਦਾਸ ਸਿੰਘ ਜੀ, ਭੀਮ ਖਾਨ, ਸਰਵਣ ਸਿੰਘ ਜੀ, ਕਿਰਨਾ ਕੌਰ ਤੇ ਮਨਦੀਪ ਕੌਰ, ਇਹ ਕਾਂਗਰਸ ਪਾਰਟੀ ਵੱਲੋਂ ਸੀਗੇ ਸਾਰੇ, ਤੇ ਇਹ ਸਾਰੇ ਕਾਂਗਰਸ ਪਾਰਟੀ ਨੂੰ ਛੱਡ ਕੇ ਤੇ ਸ਼ਾਇਦ ਇੱਕ ਅੱਧਾ ਕੋਈ ਅਕਾਲੀ ਦਲ ਦਾ ਜੀ, ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ। ਕਾਰਨ ਉਹਦਾ ਇਹ ਹੈ ਕਿ ਅੱਜ ਹੀ ਮੈਂ ਨਾਲ ਦੀ ਨਾਲ ਹੀ ਚਾਲੀ ਲੱਖ ਦੀ ਲਾਗਤ ਨਾਲ ਖੇਡ ਗਰਾਊਂਡ ਦਾ ਉਦਘਾਟਨ ਕੀਤਾ, ਜਿਹੜੀ ਤਿੰਨ ਏਕੜ ਦੇ ਵਿੱਚ ਬਣੂਗਾ ਜੀ। ਤੇ ਜਿਵੇਂ ਪਿੰਡਾਂ ਦੇ ਵਿੱਚ ਕੰਮ ਹੋ ਰਿਹਾ, ਗਲੀਆਂ ਨਾਲੀਆਂ, ਛੇ ਸੌ ਯੂਨਿਟ ਬਿਜਲੀ ਮੁਫਤ ਮਿਲ ਰਹੀ ਹੈ, ਨੌਕਰੀਆਂ ਮਿਲ ਰਹੀਆਂ, ਤਾਂ ਭਗਵੰਤ ਮਾਨ ਸਾਹਿਬ ਦੀ ਨੀਤੀ ਤੇ ਨੀਅਤ ਨੂੰ ਦੇਖਦੇ ਹੋਏ ਇਹ ਇਹ ਪਰਿਵਾਰ ਜਿਹੜਾ, ਇਹ ਪੰਚਾਇਤਾਂ ਜਿਹੜੀਆਂ ਨੇ, ਤੁਸੀਂ ਸੁੱਖ ਲਓ ਸਾਰਾ ਪਿੰਡ ਹੀ ਸ਼ਾਮਲ ਹੋ ਗਿਆ ਜੀ, ਤੇ ਉਹ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਉਹਨਾਂ ਦਾ ਸਵਾਗਤ ਕਰਦਾ ਜੀ।
ਦੋ ਹਜ਼ਾਰ ਸਤਾਈ ਦਾ ਮੁੱਢ ਮੰਨਿਆ ਜਾ ਰਿਹਾ।
ਅਸ ਤਾਂ ਸ਼ੁਰੂ ਹੈ ਜੀ, ਤੁਹਾਨੂੰ ਤੇ ਅੱਗੇ ਬਹੁਤ ਜੁਆਇਨਿੰਗਾਂ ਨੇ ਜੀ, ਬਹੁਤ ਜੁਆਇਨਿੰਗਾਂ ਨੇ, ਕਿਉਂਕਿ ਅਕਾਲੀ ਦਲ ਦਾ ਤਾਂ ਤੁਹਾਨੂੰ ਪਤਾ ਹੀ ਹੈ ਜੀ ਸਿਸਟਮ ਕੀ ਚੱਲ ਰਿਹਾ, ਕਾਂਗਰਸ ਦਾ ਕੋਈ ਸਿਰ ਪੈਰ ਹੈ ਨਹੀਂ ਜੀ। ਔਰ ਜਿਵੇਂ ਪਹਿਲਾਂ ਰਹੇ ਨੇ ਧਰਮਸੋਤ ਹੋਰੀ ਮਿਨਿਸਟਰ ਰਹੇ ਆ, ਉਹਨਾਂ ਤੇ ਸੀਰੀਅਸ ਐਲੀਗੇਸ਼ਨ ਨੇ, ਕੋਰਟ ਦੇ ਵਿੱਚ ਟਰਾਇਲ ਚੱਲ ਰਿਹਾ। ਤੇ ਹੋਰ ਜੇ ਕੋਈ ਭਰਾ ਸਾਡਾ ਕੋਈ ਕੋਸ਼ਿਸ਼ ਕਰਦਾ ਹੈ ਜੀ ਬਾਹਰੋਂ ਆ ਕੇ, ਤੇ ਉਹਨੂੰ ਉਹ ਗੱਲ ਨਹੀਂ ਬਣਦੀ, ਕਿਉਂਕਿ ਆਮ ਆਦਮੀ ਪਾਰਟੀ ਜਦੋਂ ਦੀ ਮੈਂ ਦੋ ਹਜ਼ਾਰ ਸੋਲਾਂ ਦਾ ਨਾਭਾ ਹਲਕੇ ਦੇ ਵਿੱਚ ਆਇਆ, ਮੈਂ ਇੱਥੇ ਹੀ ਰਹਿਣਾ ਜੀ, ਉਰੇ ਮੇਰਾ ਘਰ ਹੈ, ਕਿਰਾਏ ਦਾ ਮਕਾਨ ਹੈ, ਮੈਂ ਉੱਥੇ ਹੀ ਰਹਿਣਾ, ਪਰ ਮੈਂ ਹਮੇਸ਼ਾ ਹੀ ਅਵੇਲੇਬਲ ਹਾਂ ਚੌਵੀ ਘੰਟੇ। ਮੇਰੇ ਘਰੇ ਆ ਜਾਓ, ਆਫਿਸ ਖੋਲ੍ਹਿਆ ਹੈ ਸੰਗਤ ਵਾਸਤੇ।